ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Healthy Thali ਤੇ। ਬਾਟੀ ਹੈ ਨਹੀਂ ਦੇਖੋ। ਚਲੋ ਜੀ, ਅਸੀਂ ਚੱਲੇ ਗੋਲ ਗੱਪੇ ਲੈਣ ਹਮਾਰੇ ਚਾਟ ਵਾਲੇ ਭਈਆ ਸੇ। ਅੱਜ ਤੁਹਾਨੂੰ ਅਸੀਂ ਚਾਟ ਵਾਲੇ ਭਈਆ ਨੂੰ ਵੀ ਮਿਲਾਉਂਦੇ ਹਾਂ। ਨਮਸਤੇ ਭਈਆ, ਕਿਵੇਂ ਹੋ?
ਠੀਕ।
ਵਧੀਆ। ਚਲੋ ਟਿੱਕੀ ਬਣਾਉਂਦੇ ਅੱਜ ਆਪਾਂ, ਨਾਲੇ ਤੁਹਾਨੂੰ ਬਲੌਗ 'ਚ ਮਿਲਦੇ ਹਾਂ। ਪਹਿਲਾਂ ਹੈਲੋ ਬੋਲੋ ਮੇਰੇ ਬਲੌਗ 'ਚ।
ਹੈਲੋ।
ਇੱਧਰ ਬੋਲੋ, ਇੱਧਰ ਐਵੇਂ ਫੋਨ ਵੱਲ।
ਹੈਲੋ।
ਸਾਰੇ ਟਿੱਕੀ ਖਾਣ ਆਏ ਆ ਸਾਡੇ ਭਈਆ ਕੋਲ।
बनाओ।
ਦੋ ਟਿੱਕੀ ਬਣਾ ਦਿਓ।
अच्छा।
ਚੱਲ ਜਸ਼ਨ, ਵੀਡੀਓ ਬਣਾ ਇੱਧਰ ਨੂੰ। ਗੋਲ ਗੱਪੇ ਹੈਗੇ ਸੂਜੀ ਵਾਲੇ?
हाँ जी।
ਬਸ ਇੱਕ ਪਲੇਟ ਗੋਲ ਗੱਪੇ ਬਣਾ ਦਿਓ। ਪਲੇਟ ਲੈ ਕੇ ਆਣੀ ਪੈਣੀ ਹੈ, ਹੈ ਨਾ?
हाँ जी, लो जी।
ਇੱਕ ਪਲੇਟ ਹੋਰ ਲੈ ਕੇ ਆਵਾਂ?
ਜਾਓ।
ਪਾਣੀ ਪਾ ਦਿਓ ਸਾਡੇ।
गोलगप्पे सूजी वाले?
ਹਾਂਜੀ, ਸੂਜੀ ਵਾਲੇ ਬਣਾ ਦਿਓ।
बस मैं मुड़ ही रहा था, तब तक आप फोन कर दिए।
मैंने आपकी ਬੈਲ ਸੁਣਾ ਸੀ ਨਾ।
हाँ, तो वो जल्दी मैंने आगे वाली गली में जाना है ना।
ਅਸੀਂ ਕੋਲੀ ਵਾਲੇ ਤੋਂ ਨਾ ਆਰਡਰ ਪਾ ਰਹੇ ਸੀਗੇ ਛੋਲੇ ਭਟੂਰੇ ਨਾ।
अच्छा अच्छा।
ਤੇ ਫਿਰ ਮੈਨੂੰ ਤੁਹਾਡੀ ਬੈਲ ਸੁਣ ਗਈ। ਮੈਂ ਕਿਹਾ ਠੰਡ ਕਰਕੇ ਕਿਤੇ ਤੁਸੀਂ ਵੀ ਆਉਂਦੇ ਨਹੀਂ ਹੋਏਗੇ।
नहीं, आ रहे हैं, थोड़ी छुट्टियाँ हो रही हैं ज़्यादा।
ਹਾਂ।
तो ज़्यादा ठंड हो जा रही है, फिर बीच में ब्रेक लग जा रही है।
ਸਹੀ ਗੱਲ ਆ।
आज बच्चे दिख नहीं रहे अपने।
ਬੱਚੇ ਇੱਕ ਗਈ ਹੈ ਟਿਊਸ਼ਨ ਤੇ।
मैं कहा ਕੁੜੀ आज नहीं दिख रही कोई।
ਹਾਂ ਹਾਂ, ਆਹ ਗੁੜੀਆ ਮੇਰੀ ਹੈ।
अच्छा।
ਦਹੀਂ ਵਾਲੇ ਨਹੀਂ ਬਣਾਉਂਦੇ?
दही वाले बनाने?
हाँ, दही।
मैंने पानी वाले बनाए।
पानी वाले बार रहने दो फिर, फिर रहने दो, वो टिक्की भी होगी ना।
हाँ, फिर गर्म में वो टिक्की हो गई या ठीक ठीक रहेगा।
ठीक है, कितने पैसे हो गए?
100।
ਅੱਜ ਬਣਾ ਰਹੀ ਹੈ ਜੀ ਅਰਸ਼ਪ੍ਰੀਤ ਆਪਣੀ ਮੈਗੀ। ਸਿਰਫ ਆਪਣੀ ਮੈਗੀ ਬਣਾ ਸਕਦੀ ਹੈ, ਹੋਰ ਨਹੀਂ ਇਹ ਕਰਦੀ ਕੁਝ ਵੀ। ਪਰ ਹੁਣ ਰੋਟੀ ਵੀ ਲੱਗ ਗਈ ਬਣਾਉਣ ਹੌਲੀ ਹੌਲੀ ਆ। ਰਾਤ ਇਹਨੇ ਮੱਕੀ ਦੀ ਰੋਟੀ ਬਣਾਈ, ਬਿਲਕੁਲ ਪਰਫੈਕਟ, ਅੱਛੀ। ਚੱਕ ਕੇ ਵੀ ਦਿਖਾ। ਹਾਂ, ਬਹੁਤ ਅੱਛੀ ਮੈਗੀ ਬਣਾ ਰਹੀ ਹੈ ਜੀ। ਐਵੇਂ ਹੀ ਹੌਲੀ ਹੌਲੀ ਇਹਨੂੰ ਮੈਂ ਪੂਰੀ ਕੁਕਿੰਗ ਸਿਖਾ ਦੇਣੀ ਆ, ਫਿਰ ਇਹੀ ਪੂਰੀ ਰੋਟੀ ਸਬਜ਼ੀ ਬਣਾਇਆ ਕਰੇਗੀ। ਇੱਧਰ ਅੰਗੂਰ ਕਰ ਗਈ ਇਹ ਚਟਮ, ਨਾਲ ਨਾਲ ਅੰਗੂਰ ਖਾ ਰਹੀ ਹੈ, ਨਾਲ ਨਾਲ ਬਣਾ ਰਹੀ ਹੈ ਮੈਗੀ। ਤੇ ਰਸੋਈ ਮੈਨੂੰ ਪੂਰੀ ਕਲੀਨ ਚਾਹੀਦੀ ਹੈ ਅਰਸ਼ਪ੍ਰੀਤ, ਠੀਕ ਹੈ?
देखो यहाँ से हमें क्या मिलता है।
ਅੱਜ ਆਇਆ ਜੀ ਸਾਡਾ ਪਾਰਸਲ, ਅਸੀਂ ਨੇ ਆਰਡਰ ਕਰਿਆ ਸੀ। ਹੋਏਗਾ ਹੁਣ।
ਕਾਹਦਾ?
ਸਬੂਤ ਸੰਤਰਾ ਖੋ ਕੇ ਖਾਣ ਦਾ। ਇੱਥੇ ਲੱਗ ਗਿਆ ਜੀ ਜਾਮ, ਬਾਹਰ ਨਾ ਗਏ ਆਪਾਂ।
ਹਟ ਜਾ। ਓ ਨੋ,
It happens. It happens.
ਇਹ ਉਹ ਹੁੰਦੀ ਆ।
ਮੀ ਟੂ।
ਆਪਾਂ ਨੇ ਲਿਆ ਜੀ ਲੰਗਰ।
ਮੇਰੀ ਪੁਰਾਣੀ ਆਈਡੀ ਟੈਗ ਕਰਦੀ ਹਾਂ।
ਪਿੱਛੇ ਵੀ ਲੰਗਰ ਚੱਲ ਰਿਹਾ।
ਪਾਪਾ, ਤੁਸੀਂ ਬੜੇ ਕੂਲ ਬਣ ਗਏ ਹੋਏਗੇ ਨਾ, ਇੰਨਾ ਇੰਨਾ ਮਤਲਬ ਇਕੱਠੇ ਕੱਟ ਮਾਰ ਕੇ ਨਾ ਤੇਜ਼, ਔਰ ਉਹਨੇ ਮੇਰਾ ਚੌਲ ਗਿਰ ਗਿਆ।
ਅਰਸ਼ਪ੍ਰੀਤ ਦੇ ਚੌਲ ਖਿੰਡ ਗਏ ਪਿੱਛੇ, ਇੱਕਦਮ ਕੱਟ ਮਾਰਤਾ ਗੱਡੀ ਦਾ।
ਆ ਮੈਨੂੰ ਗੁੱਸਾ ਲੱਗ ਰਿਹਾ।
ਆਪਾਂ ਖਾਵਾਂਗੇ ਜੀ ਸੰਤਰੇ ਤੇ ਮੂੰਗਫਲੀ ਪਾਰਕ ਦੇ ਵਿੱਚ ਬੈਠ ਕੇ। ਅੱਜ ਧੁੱਪ ਬਹੁਤ ਸੋਹਣੀ ਹੈ ਨਿਕਲੀ ਹੋਈ। ਇੱਥੇ ਬਹੁਤ ਹੀ ਵਧੀਆ ਪੀਸਫੁਲ ਏਰੀਆ, ਸ਼ਾਂਤੀ ਹੈ।
ਤੂੰ ਕਿਆ ਕਰ ਰਹੀ? ਮੈਂ ਹੀ ਕਰ ਰਹੀ।
ਸਾਰੇ ਅੱਜ ਪਾਰਕਾਂ 'ਚ ਬਹਿ ਕੇ ਧੁੱਪ ਸੇਕ ਰਹੇ ਨੇ ਹਨਾ, ਜਿੰਨੇ ਵੀ ਹੈਲਪ ਉਹ ਲੱਗੇ ਹੋਏ ਨੇ ਉਰੇ, ਲੇਬਰ ਲੱਗੀ ਹੋਈ ਆ, ਘਰ ਬਣਾ ਰਹੇ ਨੇ। ਇੱਧਰ ਹੈ ਕੋਈ ਬੈਕ ਸਾਈਡ ਗੇਟ ਇਹਨਾਂ ਦਾ, ਕਹਿੰਦੇ ਉਧਰਲੀ ਸਾਈਡ ਆ ਸਾਡਾ ਘਰ, ਜਿੱਥੇ ਟਰਾਈਕੌਨ ਦਾ ਬੈਕ ਗੇਟ ਆ।
ਕਿੱਥੇ ਆ ਉਹ ਆਪਣਾ ਘਰ?
ਪਤਾ ਨਹੀਂ, ਇਹ ਇਹਨਾਂ ਨੂੰ ਪਤਾ ਹੋਣਾ। ਬੈਕ ਸਾਈਡ ਗੇਟ ਆ ਨਾ ਜਿਹੜਾ।
ਉਹ ਸਾਹਮਣੇ ਦੇਖਣ ਗਿਆ।
ਅੱਛਾ।
ਆ ਗਿਆ ਬੌਬ ਵੀ ਆ ਗਿਆ, ਬੋਬੀ ਦਾ ਡੈਡੀ ਵੀ ਆ ਗਿਆ।
ਇਹਨਾਂ ਦਾ ਐਡਰੈਸ ਕੀ ਹੈ? ਮਤਲਬ ਅਗਰ ਕੋਈ ਪੁੱਛੇਗਾ ਤਾਂ ਐਡਰੈਸ ਪ੍ਰੋਪਰ।
ਟ੍ਰਾਈਕੋਨ ਸਿਟੀ ਆ ਆ ਦੇਖ, ਮੈਂ ਦੇਖਿਆ ਹੁਣ।
ਉਹ ਬਾਏ ਕਰ ਰਹੀ ਹੈ ਉਹ।
ਹਾਂ, ਮੈਨੂੰ ਮਿਲਣਾ ਹੀ ਆ ਹੁਣ ਆ ਕੇ ਦੇਖੀ। ਇੰਨੀਆਂ ਪਿਆਰੀਆਂ ਬੱਚੀਆਂ ਨੇ ਇਹ।
ਕੇਸ 4 ਇਹਨਾਂ ਨੂੰ ਲੈ ਕੇ ਗੱਡੀ ਦਾ ਵੀ ਪਤਾ ਹੈ।
ਹਾਂ, ਇਹਨਾਂ ਨਾਲ ਪਛਾਣ ਆ ਸਾਡੀ। ਹੁਣ ਬੁਲਾਉਂਗੀ।
What the ਇਸ ਗਰਮ
ਹੈਲੋ ਬੌਬ, ਕੈਸੇ ਹੋ?
ਪਾਪਾ, ਬੋਤਲ 'ਚ ਗਰਮ ਪਾਣੀ ਰੱਖਿਆ ਸੀਗਾ।
ਹਾਂ,
ਨਹੀਂ।
ਮੈਂ ਰੱਖਿਆ ਸੀ ਮੈਂ। ਹੈਲੋ, ਆ ਜਾਓ ਆ ਜਾਓ। ਹਾਂਜੀ ਬੋਬੀ, ਦੱਸੋ ਤੁਹਾਡਾ ਫਰੰਟ ਐਲੀਵੇਸ਼ਨ ਦਾ ਕਿਵੇਂ ਲੱਗਿਆ?
ਨਹੀਂ, ਇਹਨੂੰ ਟੇਸਟ ਕਰੋ।
ਬਹੁਤ ਟੇਸਟੀ ਚਾਵਲ ਨੇ। ਅਸੀਂ ਲੈ ਕੇ ਆਏ ਲੰਗਰ।
ਪਾਪਾ, ਉਰੇ ਆਓ ਯਾਰ, ਇਹ ਹੀਲ ਦਾ ਨਾ ਇਹ ਹੁੱਕ ਤੋਂ ਬਾਹਰ ਕੱਢੋ ਯਾਰ।
ਆਏ ਜੀ ਸਾਡਾ ਟ੍ਰਾਈਕੌਨ ਚ ਘਰ ਬਹੁਤ ਵਧੀਆ ਬਣਾਇਆ, ਪਰ ਐਲੀਵੇਸ਼ਨ ਥੋੜਾ ਜਿਹਾ ਮੈਨੂੰ
ਇੰਨਾ ਬੜਾ ਬਾਪ ਮੇਰਾ ਇਹ ਕੰਮ
ਡਾਊਟਫੁੱਲ ਆ। ਬਾਕੀ ਦੇਖਦੇ ਹਾਂ ਜਦੋਂ ਤਿਆਰ ਹੋ ਜਾਊਗਾ ਵੀ ਕਿਵੇਂ ਬਣੂਗਾ। ਇਹ ਕੀ ਡਾਊਨ ਸੀਲਿੰਗ ਕਰ ਰਹੇ ਨੇ ਇਹਨਾਂ ਦੇ? ਹਜੇ ਇਹਨਾਂ ਦਾ ਚੱਲ ਰਿਹਾ।
ਪਤਾ ਹੈ ਕੀ ਹੋ ਗਿਆ?
ਆਪਾਂ ਪਹੁੰਚ ਚੁੱਕੇ ਜੀ ਟ੍ਰਾਈਕੌਨ ਸਿਟੀ।
ਹਜੇ ਤਾਂ ਤਿਆਰ ਹੋਣਾ।
ਨਹੀਂ, ਫਿਰ ਹੋਣਾ ਤਾਂ ਅੱਗੇ ਨੂੰ ਚਾਹੀਦਾ ਨਾ, ਪਿੱਛੇ ਨੂੰ
ਉਹ ਹੋਊਗਾ, ਅਜੇ ਟਾਈਲਾਂ ਲੱਗਣਗੀਆਂ।
ਇਹ ਤਾਂ ਨਾ ਹਮੇਸ਼ਾ ਇੰਨੀ ਤੇਜ਼ ਗੱਡੀ ਭਜਾ ਕੇ ਲੈ ਕੇ ਜਾਂਦੇ ਨੇ ਨਾ, ਹਨਾ?
ਅਜੇ ਤਾਂ ਅੱਗੇ ਨੂੰ ਆਉਣਾ ਹੈ ਨੇ ਮੂਹਰੇ ਤੇ ਇੱਥੇ ਪਲਸਤਰ ਹੋਊਗਾ, ਉੱਥੇ ਇੱਕ ਖਸਕਾ ਬਣੂਗਾ ਜਿਵੇਂ ਉਹ ਬਣਿਆ ਹੋਇਆ ਮੂਹਰੇ ਨੂੰ।
ਚਲੋ,
ਫਿਰ ਉੱਪਰ ਉਹ ਟਾਈਲਾਂ ਨਾਲ ਵੀ ਬਣੂਗੀ ਉਹ ਚੋਟੀ ਜੀ, ਕੀ ਕੀ ਚੋਟੀ ਕਹਿੰਦੇ ਉਹਨੂੰ ਕੀ?
we are hoping for the best. ਚੋਟੀ।
ਏਪੈਕਸ।
ਹਾਂ, ਚਲੋ ਜੀ ਫਿਲਹਾਲ ਅੰਡਰ
अरे, ये तो जाना पहचाना सा फोन लग रहा है। ये किसका फोन है?
ਅੰਡਰ ਕੀ ਹੈ?
ਕੰਸਟਰਕਸ਼ਨ।
ਹਾਂ,
सस्ता फोन है, देख सब तो गरीब।
ਹੱਸਣਾ ਕਿਉਂ ਭੁੱਲ ਚੁੱਕੇ ਹੋ?
टूटा हुआ साज हूँ मैं।
1 ਕਰੋੜ ਰੁਪਈਏ ਦੀ ਤੇਰੀ ਕੋਠੀ ਬਣ ਗਈ। ਹੂੰ।
वही तो है बस रीजन। देखिए, आ देखिए भाई, स्टे अवे प्लीज, ओके? जहाँ बैठी थी ना वहीं चली जा।
ਇਹ ਕੱਪੜੇ ਇਸ ਕਰਕੇ ਧੋਏ ਸਭ ਨੇ।
ਮੈਨੂੰ ਕਲਰ ਨਹੀਂ ਅੱਛਾ ਲੱਗਿਆ ਜੇ।
ਹੂੰ।
ਆਈਸਕ੍ਰੀਮ ਵਾਲੇ ਤਾਂ ਰਹੇ ਬਟਰਸਕੌਚ, ਚਾਕਲੇਟ, ਸਟ੍ਰਾਬੇਰੀ।
ਲੇਕਿਨ ਅੰਦਰ ਐਲੀਵੇਸ਼ਨ ਬਹੁਤ ਖਤਰਨਾਕ ਆ ਅੰਦਰੋਂ।
ਤੁਸੀਂ गए हो क्या?
ਹਾਂ।
भाई, तुम सबके घर घूम लिए क्या यहाँ पे? अपना घर बनाते बनाते चाय पानी हर जगह पी ली।
और क्या।
ਜਿਵੇਂ ਆਪਣਾ ਡਰਾਇੰਗ ਰੂਮ ਨਹੀਂ ਹੈਗਾ, ਪੂਰਾ ਲੈਵਲ ਤੇ ਹੈ ਨਾ, ਇਹਦਾ ਥੱਲੇ ਜਾ ਕੇ ਹੈ ਇਹਨਾਂ ਦਾ।
ਉਹ ਕਹਿੰਦੇ ਬੇਸਮੈਂਟ।
ਹੂੰ, ਉਸ ਤਰ੍ਹਾਂ ਦਾ ਬਣਾਇਆ ਹੋਇਆ ਇਹਨੇ।
ਫਾਈਨਲੀ ਸਬਜ਼ੀ ਗਰਮ ਹੋ ਕੇ ਆ ਚੁੱਕੀ ਹੈ।
तुम भी बेसमेंट बना लो ना कहीं पे।
ਸੁਰਿੰਦਰ ਮਿਸਤਰੀ ਨੂੰ ਟਿਕਟ ਕੇ ਹਾਏ ਹਾਏ, ਠੰਡ ਹੀ ਨਹੀਂ ਲੱਗਦੀ।
वो होगा पता
ਮਿਸਤਰੀ ਦਾ ਕਿਆ ਹਾਲ ਹੋਇਆ ਪਿਆ।
सो ट्रॉमेटाइजिंग। बस बहन।
ਜੀਜਾ ਜੀ ਸਬਜ਼ੀ ਲਿਆਏ ਗਰਮ ਕਰਕੇ, ਹੁਣ ਖਾਏਂਗੇ ਖਾਣਾ।
यार, हवा बहुत चल रही है यार।
कहाँ ले लिया घर तुमने?
ਹਾਂ ਹਾਂ, ਤਾਂ ਵਧੀਆ ਰਹਿ ਗਿਆ ਨਾ। ਧੁੱਪ ਤਾਂ ਕੱਲ ਵੀ ਨਿਕਲੀ ਸੀ। ਕੱਲ ਤਾਂ ਘੱਟ ਸੀ, ਅੱਜ ਤਾਂ। ਕੱਲ ਵੀ ਮੈਂ ਉਰੀ ਸੀਗਾ 4:30 ਵਜੇ ਤੱਕ, 4:15, ਹਾਂ, 4:20 ਤੇ ਨਿਕਲਿਆ ਸੀਗਾ।
हाँ।
ਲੈ ਆਓ ਜਵਾਕੋ, ਖਾਓ ਰੋਟੀ।
ਦਿਖਾਓ, ਸਬਜ਼ੀ ਦਿਖਾਓ ਪਹਿਲਾਂ।
ਸਬਜ਼ੀ ਬਹੁਤ ਵਧੀਆ।
ਤੁਸੀਂ ਤਾਂ ਸਾਰੀ ਤਰੀ ਇਹਦੀ ਫੂਕਤੀ।
ਉਹ ਤਰੀ ਫੁੱਕਣੀ ਨਹੀਂ ਤੀ, ਉਹ ਫਿਰ ਤਾਂ ਹੀ ਟੇਸਟ ਬਣਾ ਤਾ। ਉਹ ਤਰੀ ਤਾਂ ਮੈਂ ਗਰਮ ਕਰਨ ਵਾਸਤੇ ਪਾਇਆ ਤਾ।
ਹਾਂ, ਦੇਖੋ ਜੀ, ਰੋਪੜ ਤੋਂ ਆਈ ਆ ਆਲੂ ਮਟਰ ਦੀ ਸਬਜ਼ੀ।
ਰੋਪੜ ਤੇ ਆਈ ਹੈ।
एक बाइट देना।
ਪਾਪਾ, ਹੈਲੋ ਕਰ ਦੋ।
Thank you. चुगलियां ना लगाओ, चुगलखोर कहीं की।
ਕਬੀਲਦਾਰੀ ਦਾ ਕੰਮ ਆਉਂਦਾ ਤੁਹਾਨੂੰ।
ਆ ਕਬੀਲਦਾਰੀ ਵਾਸਤੇ ਹੀ ਹੋ ਰਿਹਾ ਹੈ ਨਾ ਅਰਸ਼ਪ੍ਰੀਤ?
ਕਿਹਦਾ ਇਹ ਮੈਂ ਲਈ ਜਾ ਰਹੀ ਹਾਂ ਜਿਹੜਾ ਇਹ ਕਿਹਦਾ ਇਹ?
ਇਹ ਬੌਬੀ ਦੇ ਡੈਡੀ ਦਾ।
Like it very much.
ਸਾਡਾ ਘਰ ਦੇਖੋ ਜੀ, ਕਿੰਨਾ ਵਧੀਆ ਲੱਗ ਰਿਹਾ। ਜਦੋਂ ਪ੍ਰੋਪਰ ਤਿਆਰ ਹੋ ਜਾਊਗਾ ਫਿਰ ਬਹੁਤ ਸੋਹਣਾ ਲੱਗਣਾ ਆ। ਇੱਧਰ ਲੱਗ ਰਹੇ ਨੇ ਆਵਲੇ, ਆਵਲੇ ਦਾ ਪੇੜ, ਨਿੰਬੂ ਗੁਆਂਢੀਆਂ ਦੇ। ਪਿਛਲਾ ਗੇਟ ਦੇਖ ਕੇ ਆਣਾ ਮੈਂ ਕਿੱਧਰਲੀ ਸਾਈਡ ਹੈ ਇੱਕ ਵਾਰੀ, ਬੈਕ ਸਾਈਡ ਵਾਲੇ ਗੇਟ ਟਰਾਈ ਕਰਨ ਦਾ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਮੂਲੀ ਵਾਲੇ ਪਰਾਂਠੇ। ਧਨੀਆ ਆਪਾਂ ਨੇ ਚੌਪ ਕਰਕੇ ਪਾ ਲਿਆ। ਇੱਧਰ ਤਵਾ ਗਰਮ ਹੋ ਰਿਹਾ। ਅਰਸ਼ਪ੍ਰੀਤ ਨੇ ਜਾਣਾ ਅੱਜ ਪੇਪਰ ਦੇਣ ਵਾਸਤੇ YPS school 'ਚ, ਤੇ ਜਲਦੀ ਆ ਸਾਨੂੰ। ਉਹਦਾ ਨਾਸ਼ਤਾ ਤਿਆਰ ਹੋ ਰਿਹਾ ਅਰਸ਼ਪ੍ਰੀਤ ਦਾ, ਉਹਨੂੰ ਖਵਾ ਕੇ ਫਿਰ ਪੇਪਰ ਦੇਣ ਜਾਵਾਂਗੇ। ਅਰਸ਼ਪ੍ਰੀਤ ਦੇਗੀ ਪੇਪਰ ਤਾਂ ਆਪਾਂ ਨਾਲ ਛੱਡ ਕੇ ਆਵਾਂਗੇ ਉਹਨੂੰ। ਚਲੋ ਜੀ, ਮਿਲਦੇ ਆ ਤਿਆਰੀ ਕਰਨ ਦੇ ਨਾਲ। ਹਾਂਜੀ, ਆਪਾਂ ਡਬਲ ਰੋਟੀ ਦੇ ਨਾਲ ਬਣਾਵਾਂਗੇ ਇਹਨੂੰ, ਪਰਾਠੇ ਨੂੰ। ਇੱਥੇ ਆਪਾਂ ਨੇ ਮੂਲੀ ਜਿਹੜੀ ਕੱਦੂਕਸ਼ ਕਰਕੇ ਰੱਖੀ ਹੈ, ਇਹਦੇ ਵਿੱਚ ਫਿਲ ਕਰ ਲੈਣੀ ਹੈ ਪਰਾਠੇ ਦੇ ਅੰਦਰ। ਐਵੇਂ ਨਾ ਫਿਰ ਜ਼ਿਆਦਾ ਫੀਲਿੰਗ ਐਡ ਹੋ ਜਾਂਦੀ ਹੈ। ਅਗਰ ਆਪਾਂ ਪੇੜੇ ਦੇ ਵਿੱਚ ਪਾਉਂਦੇ ਹਾਂ ਤਾਂ ਫਿਰ ਘੱਟ ਫੀਲਿੰਗ ਆਉਂਦੀ ਹੈ ਉਹਦੇ ਅੰਦਰ, ਤੇ ਨਾਲੇ ਨਾ ਪਰਾਂਠਾ ਫਟ ਜਾਂਦਾ ਹੈ। ਐਵੇਂ ਨਾਲੇ ਫੀਲਿੰਗ ਜ਼ਿਆਦਾ ਆ ਜਾਂਦੀ ਹੈ ਤੇ ਪਰਾਠਾ ਵਧੀਆ ਬਣਦਾ ਏ। ਇਹਦੇ ਆਪਾਂ ਉੱਪਰ ਦੂਜੀ ਰੋਟੀ ਰੱਖ ਕੇ ਇਹਨੂੰ ਅੱਛੀ ਤਰ੍ਹਾਂ ਵੇਲ ਕੇ ਫਿਰ ਬਣਾਵਾਂਗੇ। ਥੋੜ੍ਹੀ ਜਿਹੀ ਮੈਨੂੰ ਕੈਮਰਾ ਫੜਨ ਦੀ ਵੀ ਪ੍ਰੋਬਲਮ ਆ ਰਹੀ ਹੈ, ਕਿਉਂਕਿ ਅਰਸ਼ਪ੍ਰੀਤ ਤਿਆਰ ਹੋ ਰਹੀ ਹੈ। ਨਾਲ ਆਪਾਂ ਨੇ ਮਸ਼ੀਨ ਵੀ ਲਗਾਈ ਹੋਈ ਹੈ ਕੱਪੜਿਆਂ ਵਾਲੀ।
ਹਾਂਜੀ, ਪਰਾਂਠਾ ਆਪਾਂ ਨੇ ਤਵੇ ਦੇ ਉੱਤੇ ਪਾ ਲਿਆ। ਹੁਣ ਆਪਾਂ ਇਹਨੂੰ ਅਲਟਾ ਪਲਟਾ ਕਰਕੇ ਅੱਛੀ ਤਰ੍ਹਾਂ ਘਿਓ ਲਗਾ ਕੇ ਸੇਕ ਲਵਾਂਗੇ। ਜਦੋਂ ਆਪਣਾ ਪੂਰਾ ਪਰਾਠਾ ਤਿਆਰ ਹੋ ਜਾਏਗਾ, ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚੱਲ ਰਿਹਾ। ਆ ਦੇਖੋ ਜੀ, ਆਪਣਾ ਪਰਾਠਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ, ਬਿਲਕੁਲ ਗੋਲਡਨ ਗੋਲਡਨ। ਇਹਨੂੰ ਦੋਨੋਂ ਪਾਸੇ ਆਪਾਂ ਨੇ ਐਵੇਂ ਘੁਮਾ ਘੁਮਾ ਕੇ ਸੇਕ ਲੈਣਾ ਹੈ। ਸਾਹਮਣੇ ਲੈ ਲਈ। ਹਾਂਜੀ, ਪਰਾਠਾ ਬਣ ਕੇ ਆਪਣਾ ਤਿਆਰ ਹੈ, ਗੋਲਡਨ ਗੋਲਡਨ ਕ੍ਰਿਸਪੀ ਕ੍ਰਿਸਪੀ ਪਰਾਠਾ। ਆਪਾਂ ਤੁਹਾਨੂੰ ਅੰਦਰ ਤੋਂ ਲੇਅਰ ਵੀ ਦਿਖਾਉਂਦੇ ਹਾਂ ਇਹਦੀ। ਵਾਓ, ਯੰਮੀ ਯੰਮੀ ਪਰਾਠਾ ਬਣਿਆ ਜੀ। ਆਓ ਤੁਸੀਂ ਵੀ ਖਾਓ, ਅਰਸ਼ਪ੍ਰੀਤ ਵੀ ਖਾਏਗੀ। ਨਾਲੇ ਅਰਸ਼ਪ੍ਰੀਤ ਨੂੰ ਸਾਰੇ ਬੈਸਟ ਆਫ ਲੱਕ ਬੋਲ ਦੋ। ਥੰਬਨੇਲ ਲੈ ਲੱਗਤੇ।
8:05 ਹੋ ਗਏ।
ਚਲੋ, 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 ਚਲੋ। ਸ਼ੂ। ਲੇਟ। ਹੁਣ ਹੈਲੋ ਬੋਲੋ ਮੇਰੇ ਵਲੌਗ 'ਚ।
ਹੈਲੋ।
ਬੋਲੋ, ਆਂਟੀ ਦਾ ਚੈਨਲ ਸਬਸਕ੍ਰਾਈਬ ਕਰੋ ਸਾਰੇ।
Subscribe to aunty's channel.
ਠੀਕ ਹੈ।
ਕੈਪ ਲੈ ਲਓ।
ਕੈਪ ਪਾ ਲਓ ਬੇਟਾ, ਕੈਪ ਪਾ ਲਓ, ਸਾਰਿਆਂ ਨੇ ਪਾਇਆ ਹੋਇਆ ਨਾਲ ਸਿਰ ਠੰਡਾ ਹੋ ਰਿਹਾ ਨਾ।
ਅੱਛਾ।
ਕਾਫੀ ਜ਼ਿਆਦਾ ਸਕੂਲ ਤਾਂ ਅੰਦਰ ਵੀ ਪਹੁੰਚ ਗਏ, ਹਨਾ? ਸਕੂਲ ਅੰਦਰ ਵੀ ਪਹੁੰਚ ਗਏ ਕਾਫੀ ਜ਼ਿਆਦਾ, ਬੱਸਾਂ 'ਚ ਵੀ ਆਏ ਹੋਏ ਨੇ।
ਲਾਈਨ ਹੋ ਜਾਓ ਸਾਰੇ। ਉਹਦੇ ਗਰੁੱਪ ਫੋਟੋ ਕਰਾ ਲਓ ਸਾਰੇ, ਇੱਕ ਮੈਮ ਦੇ ਮੋਬਾਈਲ ਗਰੁੱਪ ਫੋਟੋ ਕਰਾ ਲਓ ਓਏ। ਅੰਦਰ ਬਥੇਰੀ ਜਗ੍ਹਾ, ਅੰਦਰ ਕਰ ਦੇਂਗੇ।
ਆਹੋ।
ਮੋਬਾਈਲ ਤਾਂ ਨਹੀਂ ਹੈ ਕਿਸੇ ਕੋਲ?
ਚਲੋ। ਸਕੂਲ ਦਾ ਨਾਮ ਯਾਦ ਹੈ? ਸਕੂਲ ਦਾ ਨਾਮ ਵੀ ਯਾਦ ਕਰ ਲੈਣਾ।
ਸਾਰੇ ਇੰਨੀ ਲੇਟ ਆ ਰਹੇ, ਆਪਾਂ ਹੀ ਪਹਿਲਾਂ ਹੀ ਉਹੀ ਆ ਗਏ।
ਫਿਰ ਸਰ ਨੇ ਜਿਹੜਾ ਟਾਈਮ ਦਿੱਤਾ ਸੀਗਾ, ਉਸੇ ਟਾਈਮ ਆਉਣਾ ਸੀ। ਆਪਾਂ ਆ ਚੁੱਕੇ ਜੀ YPS school 'ਚ, ਗੇਟ ਨੰਬਰ 4। ਪੂਰੇ ਕੈਂਡੀਡੇਟਸ ਪਹੁੰਚ ਚੁੱਕੇ ਨੇ ਪੇਪਰ ਦੇਣ ਵਾਸਤੇ NCC ਦੇ। ਇਹ ਪੇਪਰ A ਹੋਏਗਾ ਹਨਾ? ਇਹ ਪੇਪਰ ਹੈ ਨਾ ਇਹ? ਹਾਂ, ਪੇਪਰ A ਵਾਸਤੇ ਆਏ ਨੇ ਸਾਰੇ। ਅਰਸ਼ਪ੍ਰੀਤ ਵੀ NCC ਦੇ ਅੰਦਰ ਹੈ। ਇਹ ਵੀ ਹੁਣ ਲਾਈਨ ਬਣਾ ਕੇ ਅੰਦਰ ਜਾਣਗੇ ਗੇਟ ਦੇ। ਜਾ ਰਹੇ ਨੇ ਸਰ ਲੈ ਕੇ। ਬੱਚਿਆਂ ਨੂੰ ਠੰਡ ਵੀ ਬਹੁਤ ਲੱਗ ਰਹੀ ਹੈ, ਹਵਾ ਚੱਲ ਰਹੀ ਹੈ ਨਾ ਬਾਹਰ। ਚਲੋ, ਅਰਸ਼ਪ੍ਰੀਤ ਇਹ ਵਾਲਾ ਵੀ ਸਕੂਲ ਦੇਖ ਲੇਗੀ। ਜਿਹੜਾ ਜਿਹੜਾ ਮੈਂ ਸਕੂਲ ਦੇਖ ਰਹੀ ਹਾਂ, ਅਰਸ਼ ਵੀ ਦੇਖ ਰਹੀ ਹੈ। ਮੇਰੀਆਂ ਵੀ ਗੇਮਾਂ ਉਰੇ ਹੁੰਦੀਆਂ ਸੀ। ਅਰਸ਼ ਦਾ ਪੇਪਰ ਹੋ ਰਿਹਾ। ਬਚਪਨ ਜੀ ਰਹੇ ਹਾਂ ਜੀ ਆਪਣਾ। ਚਲੋ ਜੀ, ਮਿਲਦੇ ਆ 2:30-3 ਵਜੇ ਆਵਾਂਗੇ ਅਸੀਂ ਇਹਨਾਂ ਨੂੰ ਲੈਣ ਵਾਸਤੇ। ਆਪਾਂ ਆ ਗਏ ਜੀ ਫੁਆਰਾ ਚੌਂਕ। ਫੁਆਰਾ ਦੇਖੋ ਕਿੰਨਾ ਵਧੀਆ ਚੱਲ ਰਿਹਾ ਅੱਜ। ਲਾਈਟਾਂ ਲੱਗੀਆਂ ਹੋਈਆਂ ਨੇ। ਇੱਕ ਮਿੰਟ, ਪਿਕਚਰ ਲੈ ਲਈਏ। ਹਾਂਜੀ, ਬੱਚਿਆਂ ਨੂੰ ਛੁੱਟੀ ਹੋ ਗਈ, ਪੇਪਰ ਖਤਮ ਹੋ ਗਿਆ। ਹੁਣ ਅਸੀਂ ਉਹਨਾਂ ਨੂੰ ਲੈਣ ਆਏ ਆ। 2 ਮਿੰਟ ਚ ਅਰਸ਼ਪ੍ਰੀਤ ਨੇ ਬਾਹਰ ਆ ਜਾਣਾ ਆ। ਸਾਰੇ ਪੇਰੈਂਟਸ ਆ ਗਏ ਲੈਣ ਵਾਸਤੇ। ਅਰਸ਼।
ਹਾਂ, ਯੈਸ।
ਕਿਵੇਂ ਦਾ ਹੋਇਆ ਪੇਪਰ?
ਨਾਈਸ।
ਨਾਈਸ?
ਵਧੀਆ ਹੋਇਆ।
ਵਧੀਆ ਹੋਇਆ?
ਹਾਂਜੀ।
ਬਾਕੀਆਂ ਦਾ?
ਅੱਛਾ ਹੋਇਆ।
ਅੱਛਾ, ਤੇ ਉਹਨਾਂ ਦੇ ਪੇਰੈਂਟਸ ਨਹੀਂ ਆਏ ਲੈਣ ਵਾਸਤੇ?
ਉਹ ਆ ਰਹੇ ਆ ਉੱਥੇ।
ਹੈਂ?
ਕਹੀਂ ਧੈਰੇ ਤੇ ਮੋਚ ਆ ਗਈ ਸੀ ਬਾਈ ਉਹਦੇ ਪੈਰ ਤੇ।
ਕਿਵੇਂ?
ਪਤਾ ਨਹੀਂ ਕਿਵੇਂ, ਪਤਾ ਨੀ, ਭੱਜ ਭੱਜ ਕੇ ਹੋ ਗਿਆ ਹੋਣਾ, ਪੈਰ ਮੁੜ ਗਿਆ ਹੋਣਾ, ਪਤਾ ਨਹੀਂ ਕਿਆ ਹੋ ਗਿਆ।
ਤੇ ਜੂੜਾ ਕਾਹਤੇ ਖੋਲ ਲਿਆ?
ਹਾਂ, ਉੱਥੇ ਸਾਰਿਆਂ ਨੇ ਖੋਲਿਆ ਹੋਇਆ ਸੀਗਾ।
ਹੂੰ।